ਅਕਾਲੀ ਦਲ ਨਾਲ ਗੱਠਜੋੜ ਕਰਨਾ ਕੋਈ ਮਾੜਾ ਨਹੀਂ। ਆਉਣ ਵਾਲੇ ਟਾਈਮ ਦੇ ਵਿੱਚ ਹਾਈ ਕਮਾਂਡ ਚਾਹੁੰਦੀ ਹੈ ਤੇ ਕਰ ਸਕਦੀ ਹੈ, ਪਰ ਅਕਾਲੀ ਦਲ ਨਾਲ ਕਰ ਸਕਦੀ ਹੈ ਤਾਂ ਅਜੇ ਪਤਾ ਨਹੀਂ ਅਕਾਲੀ ਦਲ ਕਿਹੜਾ ਹੋਏਗਾ। ਜੇ ਅਕਾਲੀ ਦਲ ਨੂੰ ਬਚਾਉਣਾ ਹੈ ਤਾਂ ਭਾਰਤੀ ਜਨਤਾ ਪਾਰਟੀ ਦੀ ਉਹਨਾਂ ਨੂੰ ਵੱਡੀ ਲੋੜ ਹੈ। ਮੇਰੇ ਨਾਲ ਤਾਂ ਅਕਾਲੀ ਦਲ ਨੇ ਜੋ ਟਿਕਟ ਦੇ ਕੇ ਤੇ ਮਦਦ ਹੋਰ ਪਾਸੇ ਕੀਤੀ। ਮੇਰੀ ਜ਼ਮੀਰ ਕਦੇ ਅਲਾਉ ਨਹੀਂ ਕਰੂਗੀ ਕਿ ਮੈਂ ਕਿਸੇ ਹੋਰ ਪਾਰਟੀ ਬਦਲਾਂ।
ਕੀ ਲੱਗਦਾ ਤੁਹਾਨੂੰ, ਕੋਈ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਕੋਈ ਹੋਰ ਲੀਡਰ ਹੈਗਾ ਪੰਜਾਬ ਦੀ ਅਕਾਲੀ ਦਲ ਦੀ ਪ੍ਰਧਾਨਗੀ ਲਈ?
ਆਉਣ ਵਾਲੇ ਟਾਈਮ ਦੇ ਜੇ ਪੰਜਾਬ ਨੂੰ ਬਚਾਉਣਾ ਤਾਂ ਭਾਰਤੀ ਜਨਤਾ ਪਾਰਟੀ ਦੀ ਲੋੜ ਹੈ ਔਰ ਸਾਡੇ ਨਾਲ ਲੋਕ ਰੋਜ਼ ਨਵੇਂ ਦਿਨ ਸੰਪਰਕ ਕਰ ਰਹੇ ਆ। ਅਸੀਂ ਜਿੱਥੇ ਵੀ ਜਾਂਦੇ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈਗੀਆਂ ਮੀਟਿੰਗਾਂ ਹੋ ਰਹੀਆਂ।
ਤੁਸੀਂ ਦੇਖ ਰਹੇ ਹੋ ਰੋਜ਼ਾਨਾ Spokesman. ਪੰਜਾਬ ਦੇ ਵਿੱਚ ਇੱਕ ਵਾਰ ਫੇਰ ਚਰਚਾ ਛਿੜ ਗਈ ਹੈ ਅਕਾਲੀ ਭਾਜਪਾ ਦੇ ਗੱਠਜੋੜ ਦੀਆਂ। ਭਾਜਪਾ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਹੋਣਾਂ ਦਾ ਇੱਕ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਸਮੇਂ ਦੀ ਲੋੜ ਹੈ, ਅਕਾਲੀ ਦਲ ਨੂੰ ਭਾਜਪਾ ਦੇ ਨਾਲ ਗੱਠਜੋੜ ਜਿਹੜਾ ਕਰਨਾ ਚਾਹੀਦਾ ਹੈ। ਤੇ ਹੁਣ ਇਸ ਗੱਠਜੋੜ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਸਾਡੇ ਨਾਲ ਖਾਸ ਤੌਰ ਤੇ ਗੱਲਬਾਤ ਕਰਨ ਵਾਸਤੇ ਸਰੂਪ ਚੰਦ ਸਿੰਗਲਾ ਨੇ, ਜਿਹੜੇ ਸਾਬਕਾ ਵਿਧਾਇਕ ਨੇ, ਅਕਾਲੀ ਦਲ ਚ ਵੀ ਰਹਿ ਚੁੱਕੇ ਨੇ, ਹੁਣ ਬਠਿੰਡਾ ਦੇ ਅਰਬਨ ਦੇ ਬੀਜੇਪੀ ਦੇ ਪ੍ਰਧਾਨ ਹੈ। ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਇਹ ਚਰਚਾ ਪਹਿਲਾਂ ਵੀ ਪਿਛਲੇ ਸਮੇਂ ਵਿੱਚ ਛਿੜੀ ਸੀ ਵੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋਣ ਵਾਲਾ ਹੈ। ਪਰ ਹੁਣ ਸੁਨੀਲ ਜਾਖੜ ਹੋਣਾਂ ਦਾ ਬਿਆਨ ਆਇਆ ਤਾਂ ਉਸ ਤੋਂ ਬਾਅਦ ਜਿਹੜੀ ਫਿਰ ਇੱਕ ਵਾਰ ਚਰਚਾ ਛਿੜ ਗਈ ਹੈ ਕਿ ਅਕਾਲੀ ਭਾਜਪਾ ਦਾ ਗੱਠਜੋੜ ਹੋ ਸਕਦਾ ਹੈ। ਸਿੰਗਲਾ ਸਾਹਿਬ ਨਾਲ ਗੱਲ ਕਰਦੇ ਹਾਂ। ਸਿੰਗਲਾ ਸਾਹਿਬ, ਕਿਵੇਂ ਦੇਖਦੇ ਹੋ, ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਹੋਣਾਂ ਦਾ ਬਿਆਨ ਆਇਆ, ਕਹਿੰਦੇ ਵੀ ਸਮੇਂ ਦੀ ਲੋੜ ਹੈ, ਪੰਜਾਬ ਦੇ ਹਾਲਾਤ 1996 ਵਾਲੇ ਬਣਦੇ ਜਾ ਰਹੇ ਆ, ਤਾਂ ਹੁਣ ਬੀਜੇਪੀ ਨੂੰ ਅਕਾਲੀ ਦਲ ਨਾਲ ਗੱਠਜੋੜ ਕਰ ਲੈਣਾ ਚਾਹੀਦਾ?
ਦੇਖੋ, ਸਾਡੇ ਸੂਬੇ ਦੇ ਪ੍ਰਧਾਨ ਸੁਨੀਲ ਜਾਖੜ ਜੀ ਬਹੁਤ ਸੀਨੀਅਰ ਨੇਤਾ ਹੈ ਔਰ ਉਹਨਾਂ ਦਾ ਜਿਹੜਾ ਬਿਆਨ ਹੈ, ਉਹਨਾਂ ਦੀ ਜਿਹੜੀ ਸੋਚ ਹੈ, ਉਹ ਬਿਹਤਰ ਜਾਣਦੇ ਆ। ਔਰ ਅਗਰ ਉਹਨਾਂ ਨੂੰ ਲੱਗਦਾ ਹੈ ਕਿ ਗੱਠਜੋੜ ਹੋਣਾ ਚਾਹੀਦਾ ਹੈ, ਅਸੀਂ ਉਹਨਾਂ ਦੇ ਨਾਲ ਆ। ਪਰ ਇੱਕ ਗੱਲ ਨਾਲ ਅਜੇ, ਕਿਉਂਕਿ ਅਕਾਲੀ ਦਲ ਬੜੀ ਪੁਰਾਣੀ ਪਾਰਟੀ ਹੈ ਔਰ ਅਕਾਲੀ ਦਲ ਨਾਲ ਗੱਠਜੋੜ ਕਰਨਾ ਕੋਈ ਮਾੜਾ ਨਹੀਂ। ਆਉਣ ਵਾਲੇ ਟਾਈਮ ਦੇ ਵਿੱਚ ਹਾਈ ਕਮਾਂਡ ਚਾਹੁੰਦੀ ਹੈ ਤੇ ਕਰ ਸਕਦੀ ਹੈ, ਪਰ ਅਕਾਲੀ ਦਲ ਨਾਲ ਕਰ ਸਕਦੀ ਹੈ ਤਾਂ ਅਜੇ ਪਤਾ ਨਹੀਂ ਅਕਾਲੀ ਦਲ ਕਿਹੜਾ ਹੋਏਗਾ।
ਬਿਲਕੁਲ ਇਹੀ ਮੇਰਾ ਸਵਾਲ ਆ ਵੀ ਦੋ ਅਕਾਲੀ ਦਲ ਬਣ ਚੁੱਕੇ ਆ, ਇੱਕ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਹੈ, ਤਾਂ ਕਿਹੜੇ ਨਾਲ ਹੋ ਸਕਦਾ?
ਜਿਹੜਾ ਬਹੁ ਗਿਣਤੀ ਦੇ ਵਿੱਚ ਹੋਏਗਾ, ਜਿਹਦੇ ਨਾਲ ਬੰਦੇ ਜ਼ਿਆਦਾ ਹੋਣਗੇ, ਸੁਭਾਵਿਕ ਹੈ ਅਕਾਲੀ ਦਲ ਹੀ ਹੋਏਗਾ ਜਿਹਦੇ ਨਾਲ ਬੰਦੇ ਜ਼ਿਆਦਾ ਹੋਣਗੇ, ਵੱਡੀ ਗਿਣਤੀ 'ਚ ਹੋਣਗੇ, ਪੁਰਾਣੇ ਲੀਡਰ ਹੋਣਗੇ, ਲੋਕਾਂ ਦੇ ਵਿੱਚ ਜਿਨ੍ਹਾਂ ਦਾ ਪੂਰਾ ਪ੍ਰਭਾਵ ਹੋਊਗਾ, ਉਹ ਜਿੱਤਣ ਦੇ ਕਾਬਲ ਹੋਣਗੇ, ਉਸ ਅਕਾਲੀ ਨਾਲ ਨਹੀਂ ਹੋਏਗਾ। ਜਿਹੜੇ ਬੰਦੇ ਜਿਹਦੇ ਕੋਲੇ ਕੁਝ ਨਹੀਂ ਹੋਏਗਾ, ਉਹਦੇ ਨਾਲ ਕਿਵੇਂ ਹੋ ਸਕਦਾ? ਪੋਸੀਬਲ ਨਹੀਂ।
ਬਿਲਕੁਲ। ਸਿੰਗਲਾ ਸਾਹਿਬ, ਸਰੂਪ ਤੁਸੀਂ ਵੀ ਰਹੇ ਹੋ, ਸਿੰਗਲਾ ਸਾਹਿਬ ਅਕਾਲੀ ਦਲ ਦਾ ਹਿੱਸਾ ਰਹੇ ਹੋ, ਸੁਖਬੀਰ ਸਿੰਘ ਬਾਦਲ ਦੇ ਰਹਿਨੁਮਾਈ ਹੁਣ ਕਿੱਥੇ ਦੇ ਹੋ, ਅਕਾਲੀ ਦਲ ਕਿੱਥੇ ਕੁ ਖੜਾ ਹੋ?
ਦੇਖੋ, ਸੁਖਬੀਰ ਸਿੰਘ ਬਾਦਲ ਦੇ ਵਾਸਤੇ ਬੜੇ ਚੈਲੰਜ ਹੈ ਜੀ, ਉਹਨਾਂ ਨੂੰ ਬੜਾ ਕੁਝ ਕਰਨਾ ਪੈਣਾ। ਅੱਜ ਜੇ ਅਕਾਲੀ ਦਲ ਨੂੰ ਬਚਾਉਣਾ ਹੈ ਤਾਂ ਭਾਰਤੀ ਜਨਤਾ ਪਾਰਟੀ ਦੀ ਉਹਨਾਂ ਨੂੰ ਵੱਡੀ ਲੋੜ ਹੈ। ਅਕਾਲੀ ਦਲ ਛੋਟਾ ਭਾਈ ਬਣ ਕੇ ਭਾਰਤੀ ਜਨਤਾ ਪਾਰਟੀ ਨੂੰ ਵੱਡਾ ਭਾਈ ਮੰਨ ਕੇ ਚੱਲੇ ਤੇ ਮੈਂ ਕਹਿ ਸਕਦਾ ਕਿ ਉਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਪੰਜਾਬ ਨੂੰ ਵੀ ਸਥਿਰਤਾ ਮਿਲੇਗੀ ਤੇ ਨਾਲ ਜਿਹੜੇ ਪੰਜਾਬ ਦੇ ਮਸਲੇ ਆ, ਹਾਲਾਤ ਆ, ਉਹ ਹੱਲ ਹੋਣਗੇ, ਲੋਕ ਆਰਾਮ ਨਾਲ ਆਪਣਾ ਜੀਵਨ ਬਤੀਤ ਕਰ ਸਕਣਗੇ।
ਬਿਲਕੁਲ ਜੀ, ਦੋ ਧੜੇ ਬਣੇ ਹੋਏ ਅਕਾਲੀ ਦਲ ਦੇ। ਸੁਖਬੀਰ ਸਿੰਘ ਬਾਦਲ ਨੂੰ ਹੁਣ ਪਿਛਲੇ ਸਮੇਂ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹਨਾਂ ਨੇ ਕਿਹਾ ਕਿ ਪ੍ਰਧਾਨਗੀ ਤੋਂ ਹਟਣਾ ਚਾਹੀਦਾ ਹੈ। ਕੀ ਲੱਗਦਾ ਤੁਹਾਨੂੰ, ਕੋਈ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਕੋਈ ਹੋਰ ਲੀਡਰ ਹੈਗਾ ਪੰਜਾਬ ਦੀ ਅਕਾਲੀ ਦਲ ਦੀ ਪ੍ਰਧਾਨਗੀ ਲਈ?
ਦੇਖੋ, ਇਹ ਕੋਈ ਇਹ ਨਹੀਂ ਹੈ ਕਿ ਅਕਾਲੀ ਦਲ ਲੀਡਰਲੈਸ ਪਾਰਟੀ ਹੈ। ਅਕਾਲੀ ਦਲ ਬੜੀ ਵੱਡੀ ਪੁਰਾਣੀ ਪਾਰਟੀ ਹੈ, ਇਹਦੇ 'ਚ ਬਹੁਤ ਨੇਤਾ ਨੇ, ਬਹੁਤ ਸੁਲਝੇ ਹੋਏ ਲੋਕ ਹੈ, ਬਹੁਤ ਸਮਝਦਾਰ ਲੋਕ ਹੈ, ਜਿਨ੍ਹਾਂ ਨੇ ਬੜਾ ਲੰਮਾ ਜੀਵਨ ਉਹਨਾਂ ਦਾ ਪੋਲਿਟਿਕਸ ਦੇ ਵਿੱਚ ਰਿਹਾ ਹੈ ਤੇ ਜਿਨ੍ਹਾਂ ਦੇ ਕਾਰਨ ਪੋਲਿਟਿਕਸ ਨੂੰ ਵੱਡਾ ਫਾਇਦਾ ਮਿਲਿਆ ਔਰ ਬਹੁਤ ਇਸ ਤਰ੍ਹਾਂ ਦੇ ਕਾਬਲ ਲੋਕ ਨੇ। ਔਰ ਮੈਂ ਕਹਿੰਦਾ ਕਿ ਅਜੇ ਜਲਦੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਜਿਵੇਂ ਪਰਤਾਂ ਖੁੱਲ੍ਹਣਗੀਆਂ ਉਸ ਟਾਈਮ ਦੇ ਉੱਤੇ ਕਲੀਅਰ ਹੋ ਜਾਣਾ ਕਿ ਕਿਹੜਾ ਅੱਛਾ ਆਦਮੀ ਜਿਹੜਾ ਹੈਗਾ ਅਕਾਲੀ ਦਲ ਨੂੰ ਚਲਾ ਸਕਦਾ ਤੇ ਆਉਣ ਵਾਲੇ ਟਾਈਮ 'ਚ ਅਕਾਲੀ ਦਲ ਜਿਹੜਾ ਹੈਗਾ ਮਜ਼ਬੂਤੀ ਨਾਲ ਭਾਰਤੀ ਜਨਤਾ ਪਾਰਟੀ ਸਾਥ ਦੇ ਸਕਦਾ।
ਹਰ ਵਾਰ ਸੀਟਾਂ ਦਾ ਚੱਕਰ ਪੈਂਦਾ ਹੁੰਦਾ ਸੀ ਵੀ 23 ਸੀਟਾਂ ਬੀਜੇਪੀ ਨੂੰ ਮਿਲਦੀਆਂ ਸੀ। ਤੁਹਾਨੂੰ ਲੱਗਦਾ ਜੇਕਰ ਗੱਠਜੋੜ ਹੁੰਦਾ ਤਾਂ ਕਿੰਨੀਆਂ ਸੀਟਾਂ ਤੁਹਾਡੇ ਹਿਸਾਬ ਨਾਲ ਜਿਹੜਾ ਬੀਜੇਪੀ ਕਹੂਗਾ ਵੀ ਸਾਨੂੰ ਪੰਜਾਬ 'ਚ ਮਿਲੇ?
ਦੇਖੋ, ਇਹ ਮੇਰੇ ਲੈਵਲ ਦੀ ਗੱਲ ਨਹੀਂ ਹੈ, ਇਹ ਹਾਈ ਕਮਾਂਡ ਨੇ ਸੋਚਣਾ, ਜਾਖੜ ਸਾਹਿਬ ਹੋਰਾਂ ਨੇ ਸੋਚਣਾ ਜਾਂ ਪੂਰੀ ਲੀਡਰਸ਼ਿਪ ਨੇ ਸੋਚਣਾ ਜਾਂ ਸੈਂਟਰ ਨੇ ਸੋਚਣਾ। ਪਰ ਮੈਂ ਕਹਿੰਦਾ ਕਿ ਇੱਕੋ ਹੀ ਅਸੀਂ ਗੱਲ ਕਹਿ ਸਕਦੇ ਕਿ ਭਾਰਤੀ ਜਨਤਾ ਪਾਰਟੀ ਵੱਡੇ ਭਰਾ ਦੇ ਰੂਪ ਦੇ ਵਿੱਚ, ਪਹਿਲਾਂ ਹਮੇਸ਼ਾ ਛੋਟੇ ਭਰਾ ਦੇ ਰੂਪ ਵਿੱਚ, ਅੱਜ ਸਮੇਂ ਦੀ ਲੋੜ ਹੈ ਭਾਰਤੀ ਜਨਤਾ ਪਾਰਟੀ ਵੱਡੇ ਭਾਈ ਦੇ ਰੂਪ ਦੇ ਵਿੱਚ ਆਵੇ। ਤਾਂ ਮੇਰਾ ਕਹਿਣ ਦਾ ਮਤਲਬ ਵੀ ਜ਼ਿਆਦਾ ਸੀਟਾਂ ਭਾਰਤੀ ਜਨਤਾ ਪਾਰਟੀ ਨੂੰ।
ਸਿੰਗਲਾ ਸਾਹਿਬ, ਪਿੰਡਾਂ ਦੇ ਵਿੱਚ ਕਿਵੇਂ ਦੇਖਦੇ ਹੋ ਆਧਾਰ ਬੀਜੇਪੀ ਦਾ? ਕਿਉਂਕਿ ਬੜਾ ਜ਼ੋਰ ਲੱਗਿਆ, ਕਿਸਾਨਾਂ ਦੇ ਮਸਲੇ ਦੀ ਗੱਲ ਕਰ ਲਈਏ ਜਾਂ ਪਿਛਲੇ ਸਮਾਂ ਹੈ ਇਲੈਕਸ਼ਨ 'ਚ ਵਿਰੋਧ ਬਹੁਤ ਹੋਇਆ। ਹੁਣ ਤੁਸੀਂ ਵੀ ਜਾ ਰਹੇ ਹੋ, ਸ਼ਹਿਰ 'ਚ ਜਾ ਰਹੇ ਹੋ, ਤੁਹਾਡੀ ਲੀਡਰਸ਼ਿਪ ਪਿੰਡਾਂ 'ਚ ਵੀ ਜਾ ਰਹੀ ਹੈ। ਪਿੰਡਾਂ ਦਾ ਰਿਸਪੌਂਸ ਕੀ ਹੈ ਬੀਜੇਪੀ ਦੇ ਪ੍ਰਤੀ?
ਦੇਖੋ, ਜਿਹੜਾ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋਇਆ, ਉਹ ਵਿਰੋਧ ਕਰਨ ਵਾਲਿਆਂ ਨੂੰ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਔਰ ਲੋਕ ਇਹ ਗੱਲ ਸਮਝ ਚੁੱਕੇ ਹੈ ਕਿ ਇਹ ਜਿਹੜੇ ਲੋਕ ਹੈ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕਿਸਾਨਾਂ ਦੇ ਮਖੌਟੇ ਪਾ ਕੇ, ਇਹੀ ਵਿਰੋਧੀ ਪਾਰਟੀਆਂ ਦੇ ਲੋਕ ਝੰਡੇ ਚੱਕ ਕੇ ਕਿਸਾਨਾਂ ਵਾਲੇ ਦੇ, ਤੇ ਉਹਨਾਂ ਨੇ ਵਿਰੋਧ ਕੀਤੇ। ਅੱਜ ਲੋਕਾਂ ਦੇ ਸਾਹਮਣੇ ਉਹ ਜਿਹੜੇ ਹੈਗੇ ਆ ਲੋਕ ਪਹਿਚਾਨ ਚੁੱਕੇ ਆ। ਲੋਕ ਇਹ ਚਾਹੁੰਦੇ ਆ ਕਿ ਆਉਣ ਵਾਲੇ ਟਾਈਮ ਦੇ ਜੇ ਪੰਜਾਬ ਨੂੰ ਬਚਾਉਣਾ ਤਾਂ ਭਾਰਤੀ ਜਨਤਾ ਪਾਰਟੀ ਦੀ ਲੋੜ ਹੈ, ਔਰ ਸਾਡੇ ਨਾਲ ਲੋਕ ਰੋਜ਼ ਨਵੇਂ ਦਿਨ ਸੰਪਰਕ ਕਰ ਰਹੇ ਆ। ਅਸੀਂ ਜਿੱਥੇ ਵੀ ਜਾਂਦੇ ਹਾਂ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈਗੀ ਮੀਟਿੰਗਾਂ ਹੋ ਰਹੀਆਂ। 23 ਤਰੀਕ ਨੂੰ ਸਾਡੀ ਮੀਟਿੰਗ ਹੋਣ ਜਾ ਰਹੀ ਹੈ, ਤੁਸੀਂ ਉਸਨੂੰ ਕਵਰ ਕਰਨਾ ਕਿ ਪਿੰਡਾਂ ਦੇ ਵਿੱਚੋਂ ਕਿਵੇਂ ਕਿਸਾਨ ਜਿਹੜੇ ਜ਼ਿਮੀਂਦਾਰ ਹੈ ਨਾਲ ਰਲੇ, ਜ਼ਿਮੀਂਦਾਰ ਧੰਦਾ ਕਰ ਰਹੇ ਹੈ ਔਰ ਮਜ਼ਦੂਰ, ਖੇਤ ਮਜ਼ਦੂਰ ਹੈ, ਉਹ ਸਾਰੇ ਵਿੱਚ ਸ਼ਾਮਲ ਹੋਣ।
ਤੁਸੀਂ ਅਕਾਲੀ ਦਲ 'ਚ ਵੀ ਰਹੇ ਹੋ, ਉਸ ਸਮੇਂ ਬੀਜੇਪੀ ਦੀ ਸਥਿਤੀ ਤੇ ਹੁਣ ਸਥਿਤੀ ਕਿੰਨਾ ਕੁ ਫਰਕ ਲੱਗ ਰਿਹਾ? ਕਿਉਂਕਿ ਹੁਣ ਬੀਜੇਪੀ 'ਚ ਆ ਚੁੱਕੇ ਤੁਸੀਂ, ਉਸ ਸਮੇਂ ਵੀ ਰਹੇ ਹੋ, ਉਦੋਂ ਬੀਜੇਪੀ ਦੀ ਸਥਿਤੀ ਕੀ ਸੀ ਤੇ ਅੱਜ ਕੀ ਸਥਿਤੀ ਬਣੀ?
ਦੇਖੋ, ਉਸ ਟਾਈਮ ਤੋਂ ਤਾਂ ਬੀਜੇਪੀ 23 ਸੀਟਾਂ ਲੜਦੀ ਸੀ, 23 ਸੀਟਾਂ ਤੱਕ ਸੀਮਤ ਸੀ। ਅਕਾਲੀ ਦਲ ਜਿਹੜਾ ਹੈਗਾ ਬਾਕੀ ਥਾਵਾਂ ਦੇ ਉੱਤੇ ਬੀਜੇਪੀ ਨੂੰ ਨਹੀਂ ਜਾਣਦਾ ਸੀ। ਹੁਣ ਬੀਜੇਪੀ ਨੂੰ ਚਾਂਸ ਮਿਲਿਆ, ਬੀਜੇਪੀ ਨੇ ਹਰ ਕੰਸਟੀਚੁਐਂਸੀ ਦੇ ਵਿੱਚ ਹਰ ਬੂਥ ਤੱਕ ਪਹੁੰਚ ਕੀਤੀ ਹੈ, ਤਾਂ ਮੈਂ ਕਹਿ ਸਕਦਾ ਕਿ ਜ਼ਮੀਨ ਅਸਮਾਨ ਦਾ ਫਰਕ ਹੋ ਚੁੱਕਾ। ਹੁਣ ਬੀਜੇਪੀ ਜਿਹੜੀ ਹੈਗੀ ਹੈ ਘਰ ਘਰ ਤੱਕ, ਪਿੰਡਾਂ ਤੱਕ ਪਹੁੰਚ ਕਰ ਚੁੱਕੀ ਹੈ। ਹਰ ਪਿੰਡ ਦੇ ਵਿੱਚ ਸਾਡੀ ਇਕਾਈ ਬਣ ਚੁੱਕੀ ਹੈ, ਹਰ ਬੂਥ ਤੇ ਸਾਡੀ ਟੀਮ ਬਣ ਚੁੱਕੀ ਹੈ, ਔਰ ਹਰ ਬੂਥ ਦੇ ਵਿੱਚ ਸਾਡੇ ਜਿਹੜੇ ਇਹ ਬੀਜੇਪੀ ਨੂੰ ਚਾਹਣ ਵਾਲੇ ਲੋਕ ਦਿਨੋਂ ਦਿਨ ਗਿਣਤੀ ਵੱਧਦੀ ਜਾ ਰਹੀ ਹੈ। ਇੱਕ ਸਾਲ ਤੁਸੀਂ ਦੇਖੋਗੇ ਕਿ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਵੀ ਜਿਹੜਾ ਹੈਗਾ ਜੇ ਸਰਕਾਰ ਬਣਾ ਸਕਦੀ।
ਸਿੰਗਲਾ ਸਾਹਿਬ, ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਮਿਲੀ ਧਾਰਮਿਕ, ਉਹਨਾਂ ਨੇ ਸਜ਼ਾ ਪੂਰੀ ਕੀਤੀ। ਬੇਅਦਬੀ ਦਾ ਵੱਡਾ ਇਸ਼ੂ ਚੱਲ ਰਿਹਾ, ਅੱਜ ਵੀ ਲੋਕਾਂ ਦੇ ਮਨਾਂ 'ਚ ਗੁੱਸਾ ਹੈ ਸੁਖਬੀਰ ਬਾਦਲ ਦੇ ਪ੍ਰਤੀ। ਲੱਗਦਾ ਉਸ ਗੁੱਸੇ 'ਚੋਂ ਅਕਾਲੀ ਦਲ ਨਿਕਲ ਪਾਊਗਾ ਜਾਂ ਸੁਖਬੀਰ ਬਾਦਲ ਨਿਕਲ ਪਾਉਣਗੇ ਲੋਕਾਂ ਦੇ ਗੁੱਸੇ 'ਚੋਂ?
ਦੇਖੋ, ਇਹ 'ਚ ਦੋ ਰਾਏ ਨਹੀਂ ਹੈ ਕਿ ਅੱਜ ਅਸੀਂ ਪਿੰਡਾਂ 'ਚ ਜਾ ਰਹੇ ਹਾਂ ਤਾਂ ਭਾਰਤੀ ਜਨਤਾ ਪਾਰਟੀ ਨੂੰ ਜਿਹੜੇ ਲੋਕ ਅਕਾਲੀ ਦਲ ਦੇ ਵਿੱਚੋਂ ਆਪ 'ਚ ਗਏ ਸੀ, ਉਹ ਵਾਪਸ ਆ ਰਹੇ ਹੈ। ਉਹ ਅਕਾਲੀ ਦਲ ਵੱਲ ਮੂੰਹ ਨਹੀਂ ਕਰ ਰਹੇ, ਉਹ ਭਾਰਤੀ ਜਨਤਾ ਪਾਰਟੀ ਵੱਲ ਨਹੀਂ ਆ ਰਹੀ ਹੈ। ਇਹ ਤਾਂ ਮਹਿਸੂਸ ਹੁੰਦਾ ਹੈ ਕਿ ਕੁਛ ਨਾ ਕੁਛ ਗਲਤ ਜਿਹੜਾ ਹੋਇਆ ਹੈ, ਜਾਂ ਉਹਨਾਂ ਦੀ ਕਾਰਜਸ਼ੈਲੀ ਤੋਂ ਗਲਤ ਹੋਇਆ ਹੈ, ਜਾਂ ਲੋਕ ਨਹੀਂ ਹਜਮ ਕਰ ਪਾ ਰਹੇ ਜੋ ਕੁਛ ਪਿੱਛੇ ਹੋਇਆ। ਉਹਨਾਂ ਨੇ ਚਾਹੇ ਸਜ਼ਾ ਮਿਲ ਗਈ, ਲੋਕਾਂ ਨੇ ਅਜੇ ਮਾਫ ਨਹੀਂ ਕੀਤਾ। ਇਸ ਕਰਕੇ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤੀ ਮਿਲੀ।
ਸਿੰਗਲਾ ਸਾਹਿਬ, ਆਖਰੀ ਸਵਾਲ ਹੈ, ਚਰਚਾ ਇਹ ਵੀ ਹੈਗੀ ਕਿ ਕਹਿੰਦੇ ਜਿਹੜੇ ਵੀ ਅਕਾਲੀ ਦਲ ਦੇ ਸੀਨੀਅਰ ਲੀਡਰ, ਜਿਵੇਂ ਤੁਸੀਂ ਵੀ ਹੈਗੇ ਹੋ ਜਾਂ ਹੋਰ ਵੀ ਜਿਹੜੇ ਬਾਦਲ ਪਰਿਵਾਰ ਦੇ ਨਜ਼ਦੀਕ ਹੈ, ਜਿਹੜੇ ਚਲੇ ਗਏ ਸੀ, ਕਹਿੰਦੇ ਉਹਨਾਂ ਨੂੰ ਵੀ ਵਾਪਸ ਲਿਆਇਆ ਜਾ ਸਕਦਾ।
ਦੇਖੋ, ਮੈਨੂੰ ਨਹੀਂ ਪਤਾ, ਮੈਂ ਤਾਂ ਨਹੀਂ ਜਾਣਾ। ਮੇਰੇ ਨਾਲ ਤਾਂ ਅਕਾਲੀ ਦਲ ਨੇ ਜੋ ਟਿਕਟ ਦੇ ਕੇ ਤੇ ਮਦਦ ਹੋਰ ਪਾਸੇ ਕੀਤੀ। ਮੇਰੀ ਜ਼ਮੀਰ ਕਦੇ ਅਲਾਓ ਨਹੀਂ ਕਰੂਗੀ ਕਿ ਮੈਂ ਕਿਸੇ ਹੋਰ ਪਾਰਟੀ ਬਦਲਾਂ। ਮੈਂ ਮੇਰੀ ਪਹਿਲੇ ਦਿਨ ਤੋਂ ਹੀ ਫਿਲਾਸਫੀ ਰਹੀ ਹੈ, ਜਿੱਥੇ ਕੰਮ ਕਰੋ। ਮੈਨੂੰ ਤਾਂ ਉੱਥੋਂ ਭਜਾਇਆ ਗਿਆ ਤੇ ਮੈਂ ਭਾਰਤੀ ਜਨਤਾ ਪਾਰਟੀ 'ਚ ਆਇਆ ਔਰ ਜਿਹੜਾ ਮੇਰਾ ਜੀਵਨ ਹੈ, ਉਹ ਭਾਰਤੀ ਜਨਤਾ ਪਾਰਟੀ ਲਈ ਸਮਰਪਿਤ ਹੈ ਔਰ ਮੇਰਾ ਇੱਕ ਇੱਕ ਕਣ ਭਾਰਤੀ ਜਨਤਾ ਪਾਰਟੀ ਵਾਸਤੇ।
ਬਹੁਤ ਧੰਨਵਾਦ ਜੀ। ਸੋ ਇਹ ਸਨ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਨੇ, ਸ਼ਹਿਰੀ ਅਰਬਨ ਦੇ ਇਹ ਆਗੂ ਨੇ ਸਰੂਪ ਚੰਦ ਸਿੰਗਲਾ ਜੀ। ਸਾਬਕਾ ਐਮਐਲਏ ਰਹੇ ਨੇ, ਅਕਾਲੀ ਦਲ ਦਾ ਵੀ ਹਿੱਸਾ ਰਹੇ ਨੇ, ਹੁਣ ਬੀਜੇਪੀ ਦੀ ਕਮਾਨ ਇਹਨਾਂ ਕੋਲ ਹੈਗੀ ਹੈ ਜ਼ਿਲ੍ਹੇ ਦੀ। ਤਾਂ ਇਹਨਾਂ ਦਾ ਕਹਿਣਾ ਕਿ ਜਿਹੜਾ ਵੀ ਫੈਸਲਾ ਹਾਈ ਕਮਾਨ ਪਾਰਟੀ ਕਰੂਗੀ ਤਾਂ ਉਹਦੇ ਨਾਲ ਆ, ਪਰ ਫਿਲਹਾਲ ਜਿਹੜੀ ਚਰਚਾ ਛਿੜੀ ਹੋਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੂੰ ਜਿਹੜਾ ਅਲਾਇੰਸ ਕਰਨਾ ਚਾਹੀਦਾ, ਦੋਨਾਂ ਵਾਸਤੇ ਫਾਇਦਾ ਹੈਗਾ। ਤੇ ਇਹ ਜਿਹੜੇ ਬੀਜੇਪੀ ਦੇ ਪ੍ਰਧਾਨ ਹੈ ਸੁਨੀਲ ਜਾਖੜ ਹੋਣਾਂ ਦੀ ਇੱਕ ਚੈਨਲ ਦੇ ਉੱਤੇ ਇੰਟਰਵਿਊ ਦੇ ਦੌਰਾਨ ਉਹਨਾਂ ਸਟੇਟਮੈਂਟ ਦਿੱਤੀ ਹੈ। ਇਸ ਤੋਂ ਪਹਿਲਾਂ ਵੀ ਸੁਖਦੇਵ ਸਿੰਘ ਢੀਂਡਸਾ ਹੋਣਾਂ ਦੇ ਅਰਦਾਸ ਵੇਲੇ ਵੀ ਜਿਹੜੀ ਅੰਤਿਮ ਅਰਦਾਸ ਹੋਈ ਹੈ, ਉੱਥੇ ਵੀ ਸੁਨੀਲ ਜਾਖੜ ਨੇ ਜਿਹੜੀ ਹੈ ਇਹ ਗੱਲ ਕਹੀ ਸੀ ਕਿ ਬੀਜੇਪੀ ਅਕਾਲੀ ਦਲ ਜੇਕਰ ਇਕੱਠਾ ਹੁੰਦਾ ਤਾਂ ਪੰਜਾਬ ਦੇ ਮਸਲੇ ਹੱਲ ਹੋ ਸਕਦੇ ਆ। ਹੁਣ ਇਹੀ ਗੱਲ ਸਰੂਪ ਚੰਦ ਸਿੰਗਲਾ ਹੋਣਾਂ ਨੇ ਵੀ ਕਹੀ ਹੈ। ਹਾਲਾਂਕਿ ਇਹਨਾਂ ਦਾ ਕਹਿਣਾ ਕਿ ਇਹਨਾਂ ਦਾ ਕਣ ਕਣ ਬੀਜੇਪੀ ਦੇ ਲਈ ਹੈ। ਅਕਾਲੀ ਦਲ ਦੇ ਵਿੱਚੋਂ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਭਜਾਇਆ ਗਿਆ ਸੀ ਜਾਂ ਇਹਨਾਂ ਦਾ ਕਹਿਣਾ ਜਿਸ ਤਰੀਕੇ ਨਾਲ ਇਹਨਾਂ ਨੂੰ ਮਾਹੌਲ ਇਸ ਤਰੀਕੇ ਦਾ ਬਣਾਤਾ ਕਿ ਸਰੂਪ ਚੰਦ ਸਿੰਗਲਾ ਜੀ ਨੂੰ ਅਕਾਲੀ ਦਲ ਛੱਡਣਾ ਪਿਆ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਕਿੰਨਾ ਕੁ ਅੱਗੇ ਵੱਧਦਾ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, RozanaSpokesman, ਬਠਿੰਡਾ।